ਬੇਟੀ ਗਗਨਜੋਤ ਕੌਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਮੈਨੂੰ ਕੋਈ ਕਥਾ ਕਰਨੀ ਨਹੀਂ ਆਉਂਦੀ, ਮੈਨੂੰ ਕੋਈ ਲੈਕਚਰ ਵੀ ਕਰਨਾ ਨਹੀਂ ਆਉਂਦਾ। ਮੈਨੂੰ ਤਾਂ ਵਾਹਿਗੁਰੂ ਨੇ ਸੜਕ ਦੀ ਇੱਕ ਰੋੜੀ ਤੋਂ ਚੁੱਕ ਕੇ ਤੇ ਅੱਜ ਇੱਥੇ ਬਿਠਾਤਾ, ਤੇ ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੈਂ ਕਦੇ ਇੰਨੇ ਵੱਡੇ ਪੰਡਾਲ 'ਚ ਵੀ ਪਹੁੰਚਾਂਗੀ। ਤੂੰ ਸਮਰੱਥ ਵੱਡਾ, ਮੇਰੀ ਮਤ ਥੋਰੀ ਹਾਂ। ਹੇ ਵਾਹਿਗੁਰੂ, ਤੂੰ ਇੰਨਾ ਵੱਡਾ, ਤੇਰੀ ਸਮਰੱਥਾ ਇੰਨੀ ਵੱਡੀ, ਮੇਰੀ ਮੱਤ ਇੰਨੀ ਥੋੜੀ, ਕਦੇ ਸਮਝ ਹੀ ਨਹੀਂ ਪਾਈ। ਮੈਂ ਤੁਹਾਡੇ ਨਾਲ ਆਪਣੇ ਜੀਵਨ ਦਾ ਸੱਚ ਸਾਂਝਾ ਕਰਨਾ ਚਾਹੁੰਦੀ ਹਾਂ। ਜੋ ਮੇਰੇ ਨਾਲ ਬੀਤਿਆ, ਮੈਂ ਉਹ ਤੁਹਾਨੂੰ ਦੱਸਣਾ ਚਾਹੁੰਦੀ ਹਾਂ। ਕਿਵੇਂ ਵਾਹਿਗੁਰੂ ਨੇ ਮੇਰੀ ਮਦਦ ਕੀਤੀ, ਮੈਂ ਤੁਹਾਡੇ ਨਾਲ ਉਹ ਸਾਂਝਾ ਕਰਨਾ ਚਾਹੁੰਦੀ ਹਾਂ। ਮੈਂ ਪਹਿਲਾਂ ਤੋਂ ਹੀ ਪੜ੍ਹਾਈ ਦਾ ਮੈਨੂੰ ਸ਼ੌਂਕ ਸੀ, ਪਰ ਘਰ ਦੇ ਹਾਲਾਤ ਕੁਝ ਇਹੋ ਜਿਹੇ ਸੀ ਕਿ ਮੈਂ ਪੜ੍ਹ ਨਹੀਂ ਸੀ ਸਕਦੀ। ਪਰ ਫਿਰ ਵੀ ਵਾਹਿਗੁਰੂ ਨੇ ਹਰ ਥਾਂ ਮੇਰੀ ਮਦਦ ਕੀਤੀ ਤੇ ਮੈਂ ਅੱਗੇ ਪੜ੍ਹਦੀ ਗਈ। ਕਿਤੇ ਕਿਸੇ ਬਹਾਨੇ ਤੇ ਕਦੇ ਕਿਸੇ ਬਹਾਨੇ, ਹਰ ਥਾਂ ਵਾਹਿਗੁਰੂ ਮੇਰਾ ਸਹਾਈ ਹੁੰਦਾ ਰਿਹਾ। ਜਦੋਂ ਮੈਂ ਪਲੱਸ 2 ਕਲਾਸ ਵਿੱਚ ਪਹੁੰਚੀ, ਇੱਕ ਵਾਰੀ ਮੈਨੂੰ ਇੱਕ ਕਿਤਾਬ ਦੀ ਲੋੜ ਸੀ। 150 ਰੁਪਏ ਦੀ ਉਹ ਕਿਤਾਬ ਆਉਣੀ ਸੀ ਤੇ ਮੇਰੇ ਕੋਲੇ ਪੈਸੇ ਨਹੀਂ ਸੀ ਉਹਨੂੰ ਖਰੀਦਣ ਲਈ। ਅਸੀਂ ਪਿੰਡ ਵਿੱਚ ਰਹਿੰਦੇ ਹਾਂ ਤੇ ਸਾਡੇ ਘਰੇ ਦਰਖਤ ਲੱਗੇ ਹੋਏ ਸੀ, ਅਮਰੂਦਾਂ ਦੇ ਦਰਖਤ ਸੀ ਸਾਡੇ ਘਰੇ ਤਿੰਨ। ਮੈਂ ਕੀ ਕਰਨਾ, ਉਹ ਅਮਰੂਦ ਲੈ ਜਾਣੇ ਤੋੜ ਕੇ ਤੇ ਆਪਣੇ ਸਕੂਲ ਵਿੱਚ ਵੇਚ ਦੇਣੇ। 1 ਰੁਪਏ ਦਾ ਇੱਕ ਅਮਰੂਦ ਵਿਕਦਾ ਹੁੰਦਾ ਸੀ ਤੇ ਇਸ ਤਰ੍ਹਾਂ ਮੈਂ 150 ਰੁਪਇਆ ਇਕੱਠਾ ਕਰਕੇ ਆਪਣੀ ਕਿਤਾਬ ਖਰੀਦੀ। ਪਲੱਸ 2 ਦੀ ਗੱਲ ਸੀ ਇਹ। ਉਸ ਤੋਂ ਬਾਅਦ ਮੈਂ ਅੱਗੇ, ਮੈਨੂੰ ਸ਼ੌਂਕ ਸੀ ਕਿ ਮੈਂ ਅੱਗੇ ਪੜ੍ਹਾਂ, ਪਰ ਪੜ੍ਹਾਂ ਕਿਵੇਂ ਵਾਹਿਗੁਰੂ, ਕਿਵੇਂ ਪੜ੍ਹੂੰਗੀ ਮੈਂ? ਮੇਰੇ ਕੋਲ ਇੱਕ ਕਿਤਾਬ ਖਰੀਦਣ ਦੀ ਸਮਰੱਥਾ ਨਹੀਂ ਤੇ ਮੈਂ ਅੱਗੇ ਕਿਵੇਂ ਪੜ੍ਹੂੰਗੀ? ਇੰਜੀਨੀਅਰ ਸ਼ਬਦ ਮੈਨੂੰ ਇੰਨਾ ਸੋਹਣਾ ਲੱਗਦਾ ਸੀ ਕਿ ਇਹ ਸੁਪਨਾ ਜਿਹਾ ਸੀ ਲੱਗਦਾ ਇੱਕ ਵੀ ਕਿਤੇ ਉਹ ਬੱਚੇ ਪਤਾ ਨਹੀਂ ਕਿੰਨੇ ਕੁ ਵੱਡੇ ਭਾਗਾਂ ਵਾਲੇ ਹੋਣਗੇ ਜਿਹੜੇ ਇੰਜੀਨੀਅਰ ਕਰਦੇ ਆ, ਇੰਜੀਨੀਅਰਿੰਗ ਇੰਨੀ ਵੱਡੀ ਡਿਗਰੀ, ਜਿਹੜੇ ਇੰਨਾ ਵਧੀਆ ਕੋਰਸ ਕਰਦੇ ਆ। ਵਾਹਿਗੁਰੂ, ਮੈਂ ਵੀ ਕਿਤੇ ਇਹ ਸੁਪਨਾ ਦੇਖਿਆ ਸੀ, ਪਰ ਪਤਾ ਨਹੀਂ ਕਿੰਨੀ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਇਹ ਸੁਪਨਾ ਜੋ ਮੈਂ ਕਦੇ ਕਿਸੇ ਨੂੰ ਦੱਸਿਆ ਨਹੀਂ ਸੀ, ਉਹ ਮੇਰੇ ਦਿਮਾਗ 'ਚ ਆਇਆ। ਇੱਕ ਦਿਨ ਮੈਂ ਟੀਵੀ 'ਚ ਐਡ ਦੇਖ ਲਈ ਤੇ ਮੈਂ ਬੈਠੀ ਨੇ ਸੁੱਤੇ ਸਿੱਧੇ ਕਹਿਤਾ ਕਿ ਹੇ ਵਾਹਿਗੁਰੂ, ਕਾਸ਼ ਕਿਤੇ ਮੈਂ ਵੀ ਇੰਜੀਨੀਅਰਿੰਗ ਕਰਦੀ। ਤੇ ਵਾਹਿਗੁਰੂ ਉਸ ਵਕਤ ਮੇਰੀ ਸੁਣਦਾ ਸੀ। ਪਤਾ ਤੁਹਾਨੂੰ, ਵਾਹਿਗੁਰੂ ਮੇਰੀ ਸੁਣ ਰਿਹਾ ਸੀ ਉਸ ਵਕਤ। ਤੇ ਵਾਹਿਗੁਰੂ ਨੇ ਇੱਕ ਇਹੋ ਜਿਹੀ ਵਿੱਧ ਬਣਾਈ ਕਿ ਮੇਰੀ ਪਹਿਲੀ ਫੀਸ ਮੇਰੀ ਕਿਸੇ ਨੇ ਭਰਤੀ ਤੇ ਉਦੋਂ ਅੱਗੇ ਕਦੇ ਕੋਈ ਕਹਿੰਦਾ ਵੀ ਮੈਂ ਭਰ ਦੂੰ, ਕੋਈ ਕਹਿੰਦਾ ਮੈਂ ਭਰ ਦੂੰ। ਪਹਿਲੀ ਫੀਸ ਜਦੋਂ ਮੇਰੀ ਭਰਤੀ, ਉਸ ਤੋਂ ਅੱਗੇ ਮੈਨੂੰ ਇੱਕ ਮੇਰੇ ਟੀਚਰ ਨੇ ਸਕਾਲਰਸ਼ਿਪ ਬਾਰੇ ਦੱਸਿਆ ਕਿ ਵੀ ਇਹ ਸਕਾਲਰਸ਼ਿਪ ਬੱਚਿਆਂ ਦੀ ਮਦਦ ਕਰਦੀ ਆ। ਉਹ ਸਾਡੇ ਪਿੰਡ ਚੋਂ ਹੀ ਕੋਈ ਟਰਸਟ ਸੀਗਾ, ਉਹਨਾਂ ਦੀ ਸੀ। ਉਹ ਸ਼ੁੱਕਰਵਾਰ ਦਾ ਦਿਨ ਸੀ ਤੇ ਐਤਵਾਰ ਨੂੰ ਇੰਟਰਵਿਊ ਸੀ। ਸ਼ੁੱਕਰਵਾਰ ਨੂੰ ਮੈਨੂੰ ਪਤਾ ਲੱਗਿਆ ਤੇ ਸ਼ਨੀਵਾਰ ਨੂੰ ਮੈਂ ਉੱਥੇ ਗਈ। ਉਹ ਕਹਿੰਦੇ ਇਹ ਤਾਂ ਸਿਰਫ ਡਿਗਰੀ ਵਾਲੇ ਬੱਚਿਆਂ ਲਈ ਆ। ਮੈਂ ਡਿਪਲੋਮਾ ਕਰਦੀ ਸੀ। ਕਹਿੰਦੇ ਇਹ ਤਾਂ ਸਿਰਫ ਡਿਗਰੀ ਵਾਲੇ ਬੱਚਿਆਂ ਲਈ ਆ, ਤੁਹਾਨੂੰ ਸਕਾਲਰਸ਼ਿਪ ਨਹੀਂ ਮਿਲ ਸਕਦੀ। ਮੈਂ ਕਿਹਾ ਵੀ ਇੱਕ ਵਾਰੀ ਮੈਨੂੰ ਮੌਕਾ ਦੇ ਦਿਓ। ਉਹ ਕਹਿੰਦੇ ਠੀਕ ਆ, ਤੁਸੀਂ ਕੱਲ੍ਹ ਐਤਵਾਰ ਲੁਧਿਆਣੇ ਚਲੇ ਜਾਣਾ ਤੇ ਉੱਥੇ ਤੁਹਾਡੀ ਇੰਟਰਵਿਊ ਹੋਊਗੀ।
ਵਾਹਿਗੁਰੂ, ਉੱਥੇ ਮੈਂ 9 ਵਜੇ ਪਹੁੰਚ ਗਈ। ਸਭ ਤੋਂ ਪਹਿਲਾਂ ਮੈਂ ਪਹੁੰਚੀ ਸੀ ਤੇ 1 ਵਜੇ ਤੱਕ ਬੱਚੇ ਆਉਣੇ ਸ਼ੁਰੂ ਹੋਏ। 1 ਵਜੇ ਇੰਟਰਵਿਊ ਸ਼ੁਰੂ ਹੋਈ ਤੇ ਮੈਂ ਸਭ ਤੋਂ ਪਹਿਲਾਂ ਬੈਠੀ, ਪਰ ਮੇਰੀ ਵਾਰੀ ਨਾ ਆਈ ਕਿਉਂਕਿ ਮੈਂ ਫਾਰਮ ਹੀ ਨਹੀਂ ਸੀ ਭਰੇ। ਬੱਚਿਆਂ ਦਾ 2-2 3-3 ਮਹੀਨੇ ਪਹਿਲਾਂ ਦੇ ਫਾਰਮ ਭਰੇ ਹੋਏ ਸੀ। ਮੈਂ ਬੈਠੀ, 4 ਵੱਜ ਗਏ ਸ਼ਾਮ ਦੇ, ਸਾਰੇ ਬੱਚਿਆਂ ਦੀ ਵਾਰੀ ਲੰਘ ਗਈ, ਮੈਂ ਇਕੱਲੀ ਬੈਠੀ। ਵਾਹਿਗੁਰੂ, ਮੇਰੀ ਤਾਂ ਵਾਰੀ ਹੀ ਨਹੀਂ ਆਈ, ਮੈਨੂੰ ਇੱਕ ਮੌਕਾ ਤਾਂ ਮਿਲਦਾ। ਪਰ ਜਦੋਂ ਆਖਰ ਤੇ ਜਦੋਂ ਮੈਨੂੰ ਉਹਨਾਂ ਨੇ ਆਵਾਜ਼ ਲਗਾਈ, ਅੰਦਰ ਜਾ ਕੇ ਮੈਂ ਵਾਹਿਗੁਰੂ ਦਾ ਨਾਮ ਲੈ ਕੇ ਅੰਦਰ ਗਈ, ਜਦੋਂ ਉਹਨਾਂ ਨੇ ਮੇਰੇ ਤੋਂ ਉਹ ਕੁਐਸਚਨ ਪੁੱਛੇ ਜਿਨ੍ਹਾਂ ਦੇ ਆਨਸਰ ਮੈਨੂੰ ਪਹਿਲਾਂ ਹੀ ਆਉਂਦੇ ਸੀ, ਪਤਾ ਨਹੀਂ ਆਉਂਦੇ ਸੀ ਜਾਂ ਮੈਨੂੰ ਵਾਹਿਗੁਰੂ ਨੇ ਉਸ ਵਕਤ ਮੇਰੇ ਦਿਮਾਗ ਵਿੱਚ ਪਾਤੇ, ਤੇ ਮੈਂ ਉਹਨਾਂ ਦੇ ਸਾਰੇ ਕੁਐਸਚਨ ਦੇ ਆਨਸਰ ਦਿੱਤੇ। ਉਹ ਇੰਨੇ ਖੁਸ਼ ਹੋਏ, ਇੰਨੇ ਖੁਸ਼ ਹੋਏ। ਉਸ ਵਕਤ ਉਹਨਾਂ ਨੇ 3 ਬੱਚੇ ਚੁਣਨੇ ਸੀ, 25-30 ਬੱਚੇ ਸੀ ਜਿਹੜੇ ਸਿਰਫ ਡਿਗਰੀ ਵਾਲੇ ਸੀ, ਜੋ BSc nursing ਕਰਦੇ ਸੀ ਜਾਂ ਇੰਜੀਨੀਅਰਿੰਗ ਦੀ BTech ਕਰਦੇ ਸੀ। ਮੈਂ ਇਕੱਲੀ ਇੱਕ ਡਿਪਲੋਮੇ ਵਾਲੀ, ਉਹਨਾਂ 3 ਬੱਚਿਆਂ ਚੋਂ ਇੱਕ ਮੈਂ ਚੁਣੀ ਗਈ। ਵਾਹਿਗੁਰੂ, ਤੇਰਾ ਲੱਖ ਲੱਖ ਸ਼ੁਕਰ ਕਰਦੀ ਹਾਂ। ਇਹ ਵਾਹਿਗੁਰੂ ਦੀ ਕਿਰਪਾ ਜੋ ਮੈਂ ਕਦੇ ਸੋਚਿਆ ਵੀ ਨਹੀਂ ਸੀ, ਮੈਨੂੰ ਉਹ ਸਕਾਲਰਸ਼ਿਪ ਲੱਗ ਗਈ। ਤੇ ਉਸ ਤੋਂ ਬਾਅਦ ਮੈਂ ਗੇਮਾਂ ਵਿੱਚ ਲੱਗ ਗਈ ਤੇ ਮੇਰੀ ਫੀਸ ਮਾਫ ਹੋ ਗਈ। 5000 ਰੁਪਇਆ ਮੈਂ ਭਰਨਾ ਹੁੰਦਾ ਸੀ ਤੇ 6000 ਮੈਨੂੰ ਸਕਾਲਰਸ਼ਿਪ ਲੱਗਦੀ ਸੀ। ਇਹ ਵਾਹਿਗੁਰੂ ਦੀ ਕਿਰਪਾ ਕਿ ਬੱਚੇ ਇੰਨੀ ਇੰਨੀ ਦੂਰੋਂ ਦੂਰੋਂ ਆਏ ਤੇ ਵਾਹਿਗੁਰੂ ਨੇ ਮੈਨੂੰ ਚੁਣਿਆ। ਇਹ ਕਿਉਂ ਚੁਣਿਆ ਇਹ ਮੈਨੂੰ ਨਹੀਂ ਪਤਾ, ਮੈਂ ਤਾਂ ਪਾਪਣ ਸੀ, ਮੈਨੂੰ ਨਹੀਂ ਸੀ ਪਤਾ ਵਾਹਿਗੁਰੂ ਨੇ ਕਿਵੇਂ ਮੇਰੇ ਤੇ ਕਿਰਪਾ ਕੀਤੀ। ਪਰ ਇਹ ਕਿਰਪਾ ਹੋਈ ਸੁਖਮਨੀ ਸਾਹਿਬ ਦੀ ਵਜ੍ਹਾ ਕਾਰਨ। ਜਿਹੜਾ ਮੈਂ ਤੜਕੇ ਸੁਖਮਨੀ ਸਾਹਿਬ ਦਾ ਪਾਠ ਕਰਕੇ ਗਈ ਸੀ ਨਾ, ਇਹ ਉਹਦੀ ਵਜ੍ਹਾ ਕਾਰਨ ਹੋਈ। ਪਤਾ ਨਹੀਂ ਵਾਹਿਗੁਰੂ ਨੇ ਕਿਹੜੇ ਵੇਲੇ ਸੁਣ ਲਈ। ਵਾਹਿਗੁਰੂ ਤਾਂ ਹਰ ਵਕਤ ਸਾਡੇ ਨਾਲ ਆ ਤੇ ਪਤਾ ਨਹੀਂ ਕਿਹੜੇ ਵੇਲੇ ਸਾਡੀ ਕਿਹੜੀ ਅਰਜ਼ੋਈ ਸੁਣਦਾ ਏ। ਇਸੇ ਤਰ੍ਹਾਂ ਜਦੋਂ ਮੈਨੂੰ ਸਕਾਲਰਸ਼ਿਪ ਮਿਲਣ ਲੱਗ ਗਈ, ਇੱਕ ਵਾਰੀ ਫੇਰ ਕੀ ਕੋਈ ਹਾਦਸਾ ਹੋਇਆ, ਮੈਨੂੰ ਚੈੱਕ ਮਿਲ ਗਿਆ। ਮੇਰੇ ਫਾਈਨਲ ਪੇਪਰ ਵਿੱਚ ਫੀਸ ਭਰਨੀ ਹੁੰਦੀ ਹੈ ਪਹਿਲਾਂ ਪੇਪਰਾਂ ਤੋਂ, ਤੇ ਮੇਰਾ ਚੈੱਕ ਮੈਂ ਬੈਂਕ ਵਿੱਚ ਜਮ੍ਹਾਂ ਕਰਵਾਇਆ ਤੇ ਉਹ ਰਸਤੇ ਵਿੱਚ ਹੀ ਗਵਾਚ ਗਿਆ। 15-20 ਦਿਨ ਮੈਂ ਬੈਂਕ ਦੇ ਚੱਕਰ ਕੱਟਦੀ ਰਹੀ ਵੀ ਮੇਰੇ ਫਾਈਨਲ ਪੇਪਰ ਆ, ਮੈਨੂੰ ਚਾਹੀਦੇ ਆ ਪੈਸੇ। ਉਹ ਕਹਿੰਦੇ ਵੀ ਨਹੀਂ, ਤੇਰਾ ਚੈੱਕ ਹੀ ਗਵਾਚ ਗਿਆ, ਅਸੀਂ ਕੁਛ ਨਹੀਂ ਕਰ ਸਕਦੇ। 5 ਤਰੀਕ ਨੂੰ ਮੇਰਾ ਪੇਪਰ, ਮੈਂ 4 ਤਰੀਕ ਨੂੰ ਫੇਰ ਗਈ। ਮੈਂ ਕਿਹਾ ਵੀ ਇੱਕ ਵਾਰੀ ਫੇਰ ਦੇਖ ਲਓ, ਮੇਰੇ ਤਾਂ ਮੇਰਾ ਸਾਲ ਬਰਬਾਦ ਹੋ ਜੂ। ਉਹ ਕਹਿੰਦੇ ਨਹੀਂ, ਅਸੀਂ ਕੁਛ ਨਹੀਂ ਕਰ ਸਕਦੇ। 5 ਤਰੀਕ ਨੂੰ ਮੇਰਾ ਸ਼ਾਮ ਨੂੰ ਪੇਪਰ, ਮੈਂ ਸੁਬਾਹ ਇੱਕ ਵਾਰ ਫੇਰ ਗਈ ਤੇ ਜਦੋਂ ਕੋਈ ਗੱਲ ਨਾ ਬਣੀ, ਮੈਂ ਵਾਪਸ ਆ ਰਹੀ ਸੀ, ਉਸੇ ਵਕਤ ਮੈਨੇਜਰ ਸਾਹਿਬ ਖੁਦ ਉੱਠ ਕੇ ਆਏ, ਕਹਿੰਦੇ ਕੀ ਗੱਲ ਹੋ ਗਈ ਬੱਚੀ? ਤੇ ਮੈਂ ਜਦੋਂ ਉਹਨਾਂ ਨੂੰ ਸਾਰੀ ਗੱਲ ਦੱਸੀ, ਉਹਨਾਂ ਨੇ 5000 ਰੁਪਈਆ ਮੈਨੂੰ ਆਪਣੇ ਕੋਲੋਂ ਉਸ ਵਕਤ ਦਿੱਤਾ। ਮੈਂ ਕੱਲੀ, ਨਾ ਮੇਰੇ ਨਾਲ ਕੋਈ ਵੱਡਾ, ਮੈਂ ਕੱਲੀ, ਮੈਂ ਜਾਣ ਨਾ ਕੋਈ ਪਹਿਚਾਣ। ਵਾਹਿਗੁਰੂ ਆਪ ਸਹਾਈ ਹੋਇਆ। ਕਿਵੇਂ ਸਹਾਈ ਹੋਇਆ ਜਾਣਦੇ ਹੋ? ਕਿਵੇਂ ਸਹਾਈ ਹੋਇਆ? ਮੈਨੂੰ ਖੁਦ ਨਹੀਂ ਸੀ ਪਤਾ, ਮੈਨੂੰ ਕਿਸੇ ਨੇ ਦੱਸਿਆ ਕਿ ਕਹਿੰਦੇ ਜਾਂਦੀ ਹੋਈ ਸੁਖਮਨੀ ਸਾਹਿਬ ਦਾ ਪਾਠ ਕਰਕੇ ਜਾਈਂ। ਜਦੋਂ ਮੈਂ ਜਾਂਦੀ ਹੋਈ ਸੁਖਮਨੀ ਸਾਹਿਬ ਦਾ ਪਾਠ ਕੀਤਾ ਸੀ ਤੇ ਵਾਹਿਗੁਰੂ ਨੂੰ ਤੇ ਆਪੇ ਸਹਾਈ ਹੋਣਾ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ, ਮੈਂ ਤਾਂ ਪਾਗਲ ਆ, ਮੈਨੂੰ ਨਹੀਂ ਸਮਝ ਸੀ ਵਾਹਿਗੁਰੂ ਦੀ। ਪਰ ਹੁਣ ਪਤਾ ਲੱਗਦਾ ਏ ਵਾਹਿਗੁਰੂ ਤੂੰ ਮੈਨੂੰ ਇੱਥੋਂ ਤੱਕ ਪਹੁੰਚਾਤਾ, ਮੈਂ ਕਦੇ ਸੋਚਿਆ ਵੀ ਨਹੀਂ ਸੀ। ਹੁਣ ਮੈਂ ਡਿਪਲੋਮਾ ਵੀ ਆਪਦਾ ਪੂਰਾ ਕਰ ਲਿਆ, ਜੋ ਮੈਂ ਕਦੇ ਸੁਪਨਾ ਸੀ ਮੇਰੇ ਲਈ ਕਿ ਮੈਂ ਕਦੇ ਆਪਣੀ ਅੱਗੇ ਪੜ੍ਹਾਈ ਵੀ ਪੂਰੀ ਕਰ ਸਕਾਂਗੀ, ਤੇ ਉਹ ਅੱਜ ਮੈਂ ਕੰਪਿਊਟਰ ਇੰਜੀਨੀਅਰਿੰਗ ਦਾ ਡਿਪਲੋਮਾ ਵੀ ਕਰ ਲਿਆ ਤੇ ਹੁਣ ਸੁਕ੍ਰਿਤ ਟਰਸਟ ਦੀ ਬਦੌਲਤ ਮੈਂ ਅੱਗੇ ਵੀ ਪੜ੍ਹ ਰਹੀ ਹਾਂ।
ਇਹ ਜਦੋਂ ਮੈਂ ਸਹਿਜ ਪਾਠ ਸ਼ੁਰੂ ਕੀਤੇ ਨੂੰ ਮੈਨੂੰ ਹਜੇ 4-5 ਮਹੀਨੇ ਮਸਾਂ ਹੋਏ ਹੋਣਗੇ। ਮੈਨੂੰ ਇਹ ਸੀ, ਹੇ ਵਾਹਿਗੁਰੂ, ਮੇਰੇ ਭੈਣ ਭਰਾ ਉਹ ਵੀ ਇਸ ਪਾਠ ਨਾਲ ਜੁੜਨ। ਮੇਰੇ ਭਰਾ ਦੇ ਕੇਸ ਕਤਲ ਕੀਤੇ ਹੋਏ। ਮੈਂ ਕਿਹਾ, ਹੇ ਵਾਹਿਗੁਰੂ, ਮੇਰਾ ਭਰਾ ਵੀ ਕੇਸ ਰੱਖ ਲਵੇ। ਪਰ ਮੈਂ ਉਹਨੂੰ ਬਹੁਤ ਸਮਝਾਇਆ, ਪਰ ਉਹਨੇ ਕੇਸ ਨਹੀਂ ਸੀ ਕਦੇ ਰੱਖੇ। ਫਿਰ ਮੈਂ ਉਹਦੇ ਲਈ ਸੁਖਮਨੀ ਸਾਹਿਬ ਦੇ ਪਾਠ ਆਰੰਭ ਕੀਤੇ ਤੇ ਜਾਣਦੇ ਹੋ ਕੀ ਹੋਇਆ? ਪਿਛਲੀ 9 ਤਰੀਕ ਨੂੰ ਮੈਂ ਉਹਨੂੰ ਕੁਛ ਨਹੀਂ ਕਿਹਾ, ਉਹਨੇ ਆਪੇ ਕਿਹਾ, ਕਹਿੰਦਾ, ਭੈਣੇ, ਹੁਣ ਮੈਂ ਕੇਸ ਰੱਖਣੇ ਆ। ਤੇ ਏਦੂੰ ਵੱਡੀ ਖੁਸ਼ੀ ਮੇਰੇ ਲਈ ਹੋਰ ਕੋਈ ਨਹੀਂ ਹੋ ਸਕਦੀ। ਇਹ ਸਾਰਾ ਕੁਝ ਮੈਨੂੰ ਮੇਰੇ ਗੁਰੂ ਤੋਂ ਮਿਲਿਆ। ਮੈਂ ਜੋ ਕਦੇ ਸੋਚਿਆ ਨਹੀਂ ਸੀ, ਮੈਨੂੰ ਇਹ ਵੀ ਨਹੀਂ ਸੀ ਪਤਾ ਕਿ ਪਾਠ ਕੀ ਹੁੰਦਾ ਏ। ਹਾਂ, ਮੈਂ ਪਰਮਾਤਮਾ ਨੂੰ ਯਾਦ ਕਰਦੀ ਸੀ ਆਪਣੇ ਮਤਲਬ ਲਈ, ਪਰ ਅੱਜ ਵਾਹਿਗੁਰੂ ਨੇ ਮੇਰੇ ਲਈ ਉਹ ਕੀਤਾ ਜੋ ਮੈਂ ਕਦੇ ਸੋਚਿਆ ਨਹੀਂ ਸੀ। ਜੇ ਆਪਾਂ ਸਾਰੇ ਵਾਹਿਗੁਰੂ ਨੂੰ ਯਾਦ ਕਰੀਏ ਤਾਂ ਵਾਹਿਗੁਰੂ ਐ ਸਹਾਈ ਹੁੰਦਾ ਏ ਜੋ ਆਪਾਂ ਕਦੇ ਸੋਚ ਵੀ ਨਹੀਂ ਸਕਦੇ। ਆਪਾਂ ਤਾਂ ਕਹਿ ਦਿੰਦੇ ਆ ਨਾ ਵੀ ਵਾਹਿਗੁਰੂ, ਤੂੰ ਮੈਨੂੰ ਆਹ ਨਹੀਂ ਦਿੱਤਾ, ਤੂੰ ਮੈਨੂੰ ਉਹ ਨਹੀਂ ਦਿੱਤਾ। ਆਪਾਂ ਕਹਿੰਦੇ, 10 ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਰਨ ਬਿਖੋਟ ਗਵਾਵੇ। ਏਕ ਵੀ ਨਾ ਦੇ 10 ਵੀ ਹਿਰ ਲੈ, ਤੋ ਮੂੜਾ ਕੋ ਕਹਾ ਕਰੇ। ਆਪਾਂ ਕਹਿੰਦੇ ਆ ਨਾ, ਵਾਹਿਗੁਰੂ, ਤੂੰ ਸਾਨੂੰ ਇਹ ਨਹੀਂ ਦਿੱਤਾ। ਵਾਹਿਗੁਰੂ ਨੇ ਸਾਨੂੰ ਹੱਥ ਦਿੱਤੇ ਆ, ਸਾਨੂੰ ਪੈਰ ਦਿੱਤੇ ਆ, ਸਾਨੂੰ ਚੰਗੇ ਭਲੇ ਬਣਾਇਆ। ਕਈ ਤਾਂ ਵਿਚਾਰੇ ਇਹੋ ਜਿਹੇ ਆ ਜਿਨ੍ਹਾਂ ਨੂੰ ਇਹ ਕੁਝ ਵੀ ਨਹੀਂ ਮਿਲਿਆ। ਹੇ ਵਾਹਿਗੁਰੂ, ਤੂੰ ਸਾਨੂੰ ਇਹ ਕੁਝ ਦਿੱਤਾ, ਅਸੀਂ ਇਹਦੇ ਲਈ ਤੇਰਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਤਾਂ ਹਮੇਸ਼ਾ ਸਾਡੇ ਨਾਲ ਹੁੰਦਾ ਏ। ਨਿਰਗੁਣ ਰਾਖ ਲਿਆ ਸੰਤਨ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਵਾਹਿਗੁਰੂ ਨੇ ਮੇਰੇ ਪਰਦੇ ਐਂ ਕੱਜੇ ਜੋ ਮੈਂ ਕਦੇ ਸੋਚੇ ਵੀ ਨਹੀਂ ਸੀ। ਮੈਂ ਅਰਦਾਸ ਕਰਦੀ ਹਾਂ, ਵਾਹਿਗੁਰੂ, ਜੋ ਪਰਦੇ ਤੂੰ ਮੇਰੇ ਕੱਜੇ, ਐਈਂ ਹਰ ਕਿਸੇ ਦੇ ਕੱਜੀਂ। ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।